ਆਓ ਜੀ, ਪਹਿਲਾਂ ਆਪਾਂ ਸਿਮਰਨ ਕਰਦੇ ਹਾਂ ਜੀ, ਫਿਰ ਆਪਾਂ ਸਹਿਜ ਪਾਠ ਕਰਾਂਗੇ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। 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 ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਮਹਾਰਾਜ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਮਹਾਰਾਜ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਮਹਾਰਾਜ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਆਓ ਜੀ, ਹੁਣ ਆਪਾਂ ਸਹਿਜ ਪਾਠ ਸ਼ੁਰੂ ਕਰਦੇ ਹਾਂ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਬਿਲਾਵਲ ਮਹੱਲਾ ਪਹਿਲਾ। ਛੰਤ ਦਖਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਨਵੇਲੜੀਆ ਗੋਇਲ ਆਈ ਰਾਮ, ਮਟੁਕੀ ਡਾਰ ਧਰੀ ਹਰ ਲਿਵ ਲਾਈ ਰਾਮ। ਲਿਵ ਲਾਏ ਹਰ ਸਿਉ ਰਹੀ ਗੋਇਲੀ, ਸਹਿਜ ਸ਼ਬਦ ਸੀਗਾਰਿਆ। ਕਰ ਜੋੜ ਗੁਰ ਪੈ ਕਰ ਬੇਨੰਤੀ, ਮਿਲੋ ਸਾਚ ਪਿਆਰਿਆ। ਧੰਨ ਭਾਈ ਭਗਤੀ ਦੇਖ ਪ੍ਰੀਤ ਕਾਮ ਕ੍ਰੋਧ ਨਿਵਾਰਿਆ। ਨਾਨਕ ਮੁੰਦ ਨਵੇਲ ਸੁੰਦਰ ਦੇਖ ਪਿਰ ਸਾਧਾਰਿਆ। ਸੱਚ ਨਵੇਲੜੀਏ ਜੋਬਨ ਵਾਲੀ ਰਾਮ, ਆਉ ਨਾ ਜਾਉ ਕਹੀਂ ਆਪਣੇ ਸਹਿ ਨਾਲੀ ਰਾਮ। ਨਾਹਾ ਆਪਣੇ ਸੰਗ ਦਾਸੀ ਮੈਂ ਭਗਤ ਹਰ ਕੀ ਪਾਵੈ। ਅਗਾਧ ਬੋਧ ਅਕਥ ਕਥੀਏ ਸਹਿਜ ਪ੍ਰਭ ਗੁਣ ਗਾਵੈ। ਰਾਮ ਨਾਮ ਰਸਾਲ ਰਸੀਆ ਰਵੇ ਸਾਚ ਪਿਆਰਿਆ। ਗੁਰ ਸ਼ਬਦ ਦੀਆ ਦਾਨ ਕੀਆ ਨਾਨਕਾ ਵਿਚਾਰਿਆ। ਸ਼੍ਰੀ ਧਰ ਮੋਹਿਅੜੀ ਪਿਰ ਸੰਗ ਸੂਤੀ ਰਾਮ। ਗੁਰ ਕੈ ਪਾਏ ਚੱਲੋ ਸਾਚ ਸੰਗੂਤੀ ਰਾਮ। ਤਨ ਸਾਚ ਸੰਗੂਤੀ ਹਰ ਸੰਗ ਸੂਤੀ ਸੰਗ ਸਖੀ ਸਹੇਲੀਆਂ। ਇਕ ਭਾਏ ਇਕ ਮਨ ਨਾਮ ਵਸਿਆ ਸਤਿਗੁਰੂ ਹਮ ਮੇਲਿਆ। ਦਿਨ ਰੈਣ ਘੜੀ ਨਾ ਚੱਸਾ ਵਿਸਰੇ ਸਾਸ ਸਾਸ ਨਿਰੰਜਨੋ। ਸ਼ਬਦ ਜੋਤ ਜਗਾਏ ਦੀਪਕ ਨਾਨਕਾ ਭਉ ਭੰਜਨੋ। ਜੋਤ ਸਬਾਈੜੀਏ ਤ੍ਰਿਭੁਵਨ ਸਾਰੇ ਰਾਮ। ਘਟ ਘਟ ਰਵ ਰਹਿਆ ਅਲਖ ਅਪਾਰੇ ਰਾਮ। ਅਲਖ ਅਪਾਰ ਅਪਾਰ ਸਾਚਾ ਆਪ ਮਾਰ ਮਿਲਾਈਐ। ਹਉਮੈ ਮਮਤਾ ਲੋਭ ਜਾਲੋਂ ਸ਼ਬਦ ਮੈਲ ਚੁਕਾਈਐ। ਦਰ ਜਾਏ ਦਰਸ਼ਨ ਕਰੀ ਪਾਣੀ ਤਾਰ ਤਾਰਨ ਹਾਰਿਆ। ਹਰ ਨਾਮ ਅੰਮ੍ਰਿਤ ਚਾਖ ਤ੍ਰਿਪਤੀ ਨਾਨਕਾ ਉਰ ਤਾਰਿਆ। ਬਿਲਾਵਲ ਮਹੱਲਾ ਪਹਿਲਾ। ਮੈਂ ਮਨ ਚਾਉ ਘਣਾ ਸਾਚ ਵਿਗਾਸੀ ਰਾਮ, ਮੋਹੀ ਪ੍ਰੇਮ ਪਿਰੇ ਪ੍ਰਭ ਅਬਿਨਾਸੀ ਰਾਮ। ਅਵਿਗਤੋ ਹਰ ਨਾਥ ਨਾਥੋ ਤਿਸ ਪਾਵੇ ਸੋ ਥੀਐ। ਕਿਰਪਾਲ ਸਦਾ ਦਇਆਲ ਦਾਤਾ ਜੀਆਂ ਅੰਦਰ ਤੂੰ ਜੀਐ। ਮੈਂ ਅਵਰ ਗਿਆਨ ਨਾ ਧਿਆਨ ਪੂਜਾ ਹਰ ਨਾਮ ਅੰਤਰ ਵਸ ਰਹੇ। ਪੇਖ ਭਵਨੀ ਹਠ ਨਾ ਜਾਣਾ ਨਾਨਕਾ ਸੱਚ ਗਹਿ ਰਹੇ। ਭਿੰਨੜੀ ਰੈਣ ਭਲੀ ਦਿਨਸ ਸੁਹਾਏ ਰਾਮ।
ਨਿਜ ਘਰ ਸੂਤੜੀਏ ਪਿਰਮ ਜਗਾਏ ਰਾਮ। ਨਵ ਹਾਣ ਨਵ ਧਨ ਸ਼ਬਦ ਜਾਗੀ ਆਪਣੇ ਪਿਰ ਭਾਣਿਆ। ਤਜ ਕੂੜ ਕਪਟ ਸੁਭਾਉ ਦੂਜਾ ਚਾਕਰੀ ਲੋਕਾਣਿਆ। ਮੈਂ ਨਾਮ ਹਰਿ ਕਾ ਹਾਰ ਕੰਠੈ ਸਾਚ ਸ਼ਬਦ ਨੀਸਾਣਿਆ। ਕਰ ਜੋੜ ਨਾਨਕ ਸਾਚ ਮੰਗੈ ਨਦਰ ਕਰ ਤੁਧ ਭਾਣਿਆ। ਜਾਗ ਸਲੋਨੜੀਐ ਬੋਲੇ ਗੁਰਬਾਣੀ ਰਾਮ। ਜਿਨ ਸੁਣ ਮੰਨੀਅੜੀਐ ਅਕਥ ਕਹਾਣੀ ਰਾਮ। ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੈ। ਉਹ ਸ਼ਬਦ ਸਮਾਏ ਆਪ ਗਵਾਏ। ਤ੍ਰਿਭੁਵਨ ਸੋਝੀ ਸੂਝੈ। ਰਹੇ ਅਤੀਤ ਅਪਰੰਪਰ ਰਾਤਾ ਸਾਚ ਮਨ ਗੁਣ ਸਾਰਿਆ। ਉਹ ਪੂਰ ਰਹਿਆ ਸਰਬ ਠਾਈ ਨਾਨਕਾ ਉਰ ਧਾਰਿਆ। ਮਹਿਲ ਬੁਲਾਈੜੀਏ ਭਗਤ ਸਨੇਹੀ ਰਾਮ। ਗੁਰਮਤਿ ਮਨ ਰਹਿਸੀ ਸੀਜਸ ਦੇਹੀ ਰਾਮ। ਮਨ ਮਾਰ ਲੀਜੈ ਸ਼ਬਦ ਸੀਜੈ ਤ੍ਰੈ ਲੋਕ ਨਾਥ ਪਛਾਣੇ। ਮਨ ਡੀਗ ਡੋਲ ਨ ਜਾਏ ਕਤ ਹੀ ਆਪਣਾ ਪਿਰ ਜਾਣੈ। ਮੈਂ ਆਧਾਰ ਤੇਰਾ ਤੂੰ ਖਸਮ ਮੇਰਾ, ਮੈਂ ਤਾਣ ਤਕਿਆ ਤੇਰੋ। ਸਾਚ ਸੂਚਾ ਸਦਾ ਨਾਨਕ ਗੁਰ ਸ਼ਬਦ ਝਗਰ ਨਿਬੇਰਿਓ। ਛੰਤ ਬਿਲਾਵਲ ਮਹਲਾ ਚੌਥਾ। ਮੰਗਲ ਏਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹਰ ਪ੍ਰਭ ਸੇਜੈ ਆਇਆ, ਮਨ ਸੁਖ ਸਮਾਣਾ ਰਾਮ। ਗੁਰ ਤੁਠੇ ਹਰ ਪ੍ਰਭ ਪਾਇਆ, ਰੰਗ ਰਲੀਆਂ ਮਾਣਾ ਰਾਮ। ਵਡਭਾਗੀਆ ਸੁਹਾਗਣੀ ਹਰ ਮਸਤਕ ਮਾਣਾ ਰਾਮ। ਹਰ ਪ੍ਰਭ ਹਰ ਸੁਹਾਗ ਹੈ ਨਾਨਕ ਮਨ ਭਾਣਾ ਰਾਮ। ਨਿਮਾਣਿਆ ਹਰ ਮਾਣ ਹੈ ਹਰ ਪ੍ਰਭ ਹਰਿ ਆਪੇ ਰਾਮ। ਗੁਰਮੁਖ ਆਪ ਗਵਾਇਆ ਨਿਤ ਹਰ ਹਰ ਜਾਪੇ ਰਾਮ। ਮੇਰੇ ਹਰ ਪ੍ਰਭ ਭਾਵੇ ਸੋ ਕਰੇ ਹਰ ਰੰਗ ਹਰ ਰਾਪੇ ਰਾਮ। ਜਨ ਨਾਨਕ ਸਹਿਜ ਮਿਲਾਇਆ ਹਰ ਰਸ ਹਰ ਧਰਾਪੇ ਰਾਮ। ਮਾਣਸ ਜਨਮ ਹਰ ਪਾਈਐ ਹਰ ਰਾਵਣ ਵੇਰਾ ਰਾਮ। ਗੁਰਮੁਖ ਮਿਲ ਸੁਹਾਗਣੀ ਰੰਗ ਹੋਏ ਘਣੇਰਾ ਰਾਮ। ਜਿਨ ਮਾਣਸ ਜਨਮ ਨ ਪਾਇਆ ਤਿਨ ਭਾਗ ਮੰਦੇਰਾ ਰਾਮ। ਹਰ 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 ਰਾਖ ਪ੍ਰਭ ਨਾਨਕ ਜਨ ਤੇਰਾ ਰਾਮ। ਗੁਰ ਹਰ ਪ੍ਰਭ ਅਗੰਮ ਦ੍ਰਿੜਾਇਆ ਮਨ ਤਨ ਰੰਗ ਭਿੰਨਾ ਰਾਮ। ਭਗਤ ਵਛਲ ਹਰ ਨਾਮ ਹੈ ਗੁਰਮੁਖ ਹਰ ਲੀਨਾ ਰਾਮ। ਬਿਨ ਹਰ ਨਾਮ ਨਾ ਜੀਵਦੇ ਜਿਉ ਜਲ ਬਿਨ ਮੀਨਾ ਰਾਮ।
ਸਫਲ ਜਨਮ ਹਰ ਪਾਇਆ, ਨਾਨਕ ਪ੍ਰਭ ਕੀਨਾ ਰਾਮ। ਬਿਲਾਵਲ ਮਹਲਾ ਚੌਥਾ। ਸਲੋਕ। ਹਰ ਪ੍ਰਭ ਸੱਜਣ ਲੋੜ ਲੋ, ਮਨ ਵਸੈ ਵਡ ਭਾਗ। ਗੁਰ ਪੂਰੇ ਵੇਖਾਲਿਆ, ਨਾਨਕ ਹਰ ਲਿਵ ਲਾਗ। ਛੰਤ। ਮੇਰਾ ਹਰ ਪ੍ਰਭ ਰਾਵਣ ਆਇਆ, ਹਉਮੈ ਬਿਖ ਝਾਗੇ ਰਾਮ। ਗੁਰਮਤਿ ਆਪ ਮਿਟਾਇਆ, ਹਰ ਹਰ ਲਿਵ ਲਾਗੇ ਰਾਮ। ਅੰਤਰ ਕਮਲ ਪਰਗਾਸਿਆ, ਗੁਰ ਗਿਆਨੀ ਜਾਗੇ ਰਾਮ। ਜਨ ਨਾਨਕ ਹਰ ਪ੍ਰਭ ਪਾਇਆ, ਪੂਰੇ ਵਡ ਭਾਗੇ ਰਾਮ। ਹਰ ਪ੍ਰਭ ਹਰ ਮਨ ਭਾਇਆ, ਹਰ ਨਾਮ ਵਧਾਈ ਰਾਮ। ਗੁਰ ਪੂਰੇ ਪ੍ਰਭ ਪਾਇਆ, ਹਰ ਹਰ ਲਿਵ ਲਾਈ ਰਾਮ। ਅਗਿਆਨ ਅੰਧੇਰਾ ਕਟਿਆ, ਜੋਤ ਪ੍ਰਗਟ ਆਈ ਰਾਮ। ਜਨ ਨਾਨਕ ਨਾਮ ਆਧਾਰ ਹੈ, ਹਰ ਨਾਮ ਸਮਾਈ ਰਾਮ। ਧੰਨ ਹਰ ਪ੍ਰਭ ਪਿਆਰੇ ਰਾਵਿਆ, ਜਾ ਹਰ ਪ੍ਰਭ ਪਾਈ ਰਾਮ। ਅੱਖੀ ਪ੍ਰੇਮ ਕਸਾਇਆ, ਜਿਉ ਬਿਲਕ ਮਸਾਈ ਰਾਮ। ਗੁਰ ਪੂਰੇ ਹਰ ਮਿਲਿਆ, ਹਰ ਰਸ ਅਘਾਈ ਰਾਮ। ਜਨ ਨਾਨਕ ਨਾਮ ਵਿਗਸਿਆ, ਹਰ ਹਰ ਲਿਵ ਲਾਈ ਰਾਮ। ਹਮ ਮੂਰਖ ਮੁਗਧ ਮਿਲਾਇਆ, ਹਰ ਕਿਰਪਾ ਧਾਰੀ ਰਾਮ। ਧੰਨ ਧੰਨ ਗੁਰੂ ਸਾਬਾਸ ਹੈ, ਜਿਨ ਹਉਮੈ ਮਾਰੀ ਰਾਮ। ਜਿਨ ਵਡ ਭਾਗਿਆ ਵਡ ਭਾਗ ਹੈ, ਹਰ ਹਰ ਉਰ ਧਾਰੀ ਰਾਮ। ਜਨ ਨਾਨਕ ਨਾਮ ਸਲਾਹ, ਤੂੰ ਨਾਮੇ ਬਲਿਹਾਰੀ ਰਾਮ। ਬਿਲਾਵਲ ਮਹਲਾ ਪੰਜਵਾਂ। ਛੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ ਰਾਮ। ਅਬਿਨਾਸੀ ਵਰ ਸੁਣਿਆ, ਮਨ ਉਪਜਿਆ ਚਾਇਆ ਰਾਮ। ਮਨ ਪ੍ਰੀਤ ਲਾਗੇ ਵੱਡੇ ਭਾਗੇ, ਕਬ ਮਿਲੀਐ ਪੂਰਨ ਪੱਤੇ। ਸਹਜੇ ਸਮਾਈਐ ਗੋਵਿੰਦ ਪਾਈਐ, ਦੇਹੁ ਸਖੀਏ ਮੋ ਮਤੇ। ਦਿਨ ਰੈਣ ਠਾਢੀ ਕਰੋ ਸੇਵਾ, ਪ੍ਰਭ ਕਵਨ ਜੁਗਤੀ ਪਾਇਆ। ਬਿਨਵੰਤ ਨਾਨਕ ਕਰੋ ਕਿਰਪਾ, ਲੈਹੁ ਮੋਹਿ ਲੜ ਲਾਇਆ। ਭਇਆ ਸਮਾਹਣਾ ਹਰ ਰਤਨ ਵਿਸਾਹਾ ਰਾਮ। ਖੋਜੀ ਖੋਜ ਲੱਧਾ ਹਰ ਸੰਤਨ ਪਾਹਾ ਰਾਮ। ਮਿਲੇ ਸੰਤ ਪਿਆਰੇ ਦਇਆ ਧਾਰੇ, ਕਥਿ ਅਕਥ ਵਿਚਾਰੋ। ਇਕ ਚੀਤ ਇਕ ਮਨ ਧਿਆਏ, ਸੁਆਮੀ ਲਾਏ ਪ੍ਰੀਤ ਪਿਆਰੋ। ਕਰ ਜੋੜ ਪ੍ਰਭ ਪੈ ਕਰ ਬੇਨੰਤੀ, ਮਿਲੈ ਹਰ ਰਸ ਹਰ ਜਸ ਲਾਹਾ। ਬਿਨਵੰਤ ਨਾਨਕ ਦਾਸ ਤੇਰਾ, ਮੇਰਾ ਪ੍ਰਭ ਅਗੰਮ ਅਥਾਹਾ।
ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ। ਸੁਖੈ ਸਮੂਹ ਭਇਆ ਗਿਆ ਵਿਜੋਗੋ ਰਾਮ। ਮਿਲ ਸੰਤ ਆਏ ਪ੍ਰਭ ਧਿਆਏ ਬੜੇ ਅਚਰਜ ਜਾਮੀਆਂ। ਮਿਲ ਇਕੱਤਰ ਹੋਏ ਸਹਿਜ ਢੋਏ ਮਨ ਪ੍ਰੀਤਿ ਉਪਜੀ ਮਾਮੀਆਂ। ਮਿਲ ਜੋਤ ਜੋਤੀ ਓਤ ਪੋਤੀ ਹਰ ਨਾਮ ਸਭ ਰਸ ਭੋਗੋ। ਬਿਨਵੰਤ ਨਾਨਕ ਸਭ ਸੰਤ ਮੇਲੀ ਪ੍ਰਭ ਕਰਨ ਕਾਰਨ ਜੋਗੋ। ਭਵਨ ਸੁਹਾਵੜਾ ਧਰਤ ਸੁਭਾਗੀ ਰਾਮ। ਪ੍ਰਭ ਘਰ ਆਇਅੜਾ ਗੁਰ ਚਰਣੀ ਲਾਗੀ ਰਾਮ। ਗੁਰ ਚਰਨ ਲਾਗੀ ਸਹਿਜ ਜਾਗੀ ਸਗਲ ਇੱਛਾ ਪੁੰਨੀਆਂ। ਮੇਰੀ ਆਸ ਪੂਰੀ ਸੰਤ ਤੂਰੀ ਹਰ ਮਿਲੇ ਕੰਤ ਵਿਛੁੰਨਿਆ। ਆਨੰਦ ਅਨਦਿਨ ਵਜੇ ਵਾਜੇ ਅਹੰਗ ਮਤ ਮਨ ਕੀ ਤਿਆਗੀ। ਬਿਨਵੰਤ ਨਾਨਕ ਸਰਣ ਸੁਆਮੀ ਸੰਤ ਸੰਗ ਲਿਵ ਲਾਗੀ। ਬਿਲਾਵਲ ਮਹਲਾ ਪੰਜਵਾਂ। ਭਾਗ ਸੁਲਖਣਾ ਹਰ ਕੰਤ ਹਮਾਰਾ ਰਾਮ। ਅਨਹਦ ਬਾਜਿਤਰਾ ਤਿਸ ਧੁਨ ਦਰਬਾਰਾ ਰਾਮ। ਆਨੰਦ ਅਨਦਿਨ ਵਜੇ ਵਾਜੇ ਦਿਨਸ ਰੈਣ ਉਮਾਹਾ। ਤਹ ਰੋਗ ਸੋਗ ਨਾ ਦੂਖ ਵਿਆਪੇ ਜਨਮ ਮਰਨ ਨਾ ਤਾਹਾ। ਰਿੱਧ ਸਿੱਧ ਸੁਧਾ ਰਸ ਅੰਮ੍ਰਿਤ ਭਗਤ ਭਰੇ ਭੰਡਾਰ। ਬਿਨਵੰਤ ਨਾਨਕ ਬਲਿਹਾਰ ਵੰਜਾ ਪਾਰਬ੍ਰਹਮ ਪ੍ਰਾਣ ਆਧਾਰਾ। ਸੁਣ ਸਖੀਏ ਸਹੇਲੜੀਓ ਮਿਲ ਮੰਗਲ ਗਾਵੈ ਰਾਮ। ਮਨ ਤਨ ਪ੍ਰੇਮ ਕਰੇ ਤਿਸ ਪ੍ਰਭ ਕੋ ਰਾਵੈ ਰਾਮ। ਕਰ ਪ੍ਰੇਮ ਰਾਵੈ ਤਿਸੇ ਪਾਵੇ ਇਕ ਨਿਮਖ ਪਲਕ ਨਾ ਤਿਆਗੀਐ। ਗਹਿ ਕੰਠ ਲਾਈਐ ਨਹਿ ਲਜਾਈਐ ਚਰਨ ਰਜ ਮਨ ਭਾਗੀਐ। ਭਗਤ ਠਗੌਰੀ ਪਾਏ ਮੋਹ ਅਨੰਤ ਕਤਹੂੰ ਨ ਤਾਵਹਿ। ਬਿਨਵੰਤ ਨਾਨਕ ਮਿਲ ਸੰਗ ਸਾਜਨ ਅਮਰ ਪਦਵੀ ਪਾਵਹਿ। ਬਿਸਮਨ ਬਿਸਮ ਭਈ ਪੇਖ ਗੁਣ ਅਬਿਨਾਸੀ ਰਾਮ। ਕਰ ਗਹਿ ਭੁਜਾ ਗਹਿ ਕਟ ਜਮ ਕੀ ਫਾਸੀ ਰਾਮ। ਗਹਿ ਭੁਜਾ ਲੀਨੀ ਦਾਸ ਕੀਨੀ ਅੰਕਰ ਉਦੋਤ ਜਾਣਿਆ। ਮਲਨ ਮੋਹ ਵਿਕਾਰ ਨਾਠੇ ਦਿਵਸ ਨਿਰਮਲ ਆਇਆ। ਦ੍ਰਿਸ਼ਟ ਧਾਰੀ ਮਨ ਪਿਆਰੀ ਮਹਾ ਦੁਰਮਤ ਨਾਸੀ। ਬਿਨਵੰਤ ਨਾਨਕ ਭਈ ਨਿਰਮਲ ਪ੍ਰਭ ਮਿਲੇ ਅਬਿਨਾਸੀ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ।
ਬ੍ਰਹਮ ਦਿਸੇ ਬ੍ਰਹਮ ਸੁਣੀਐ, ਏਕ ਏਕ ਵਖਾਣੀਐ। ਆਤਮ ਪਸਾਰਾ ਕਰਣਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਆਪ ਕਰਤਾ ਆਪ ਭੁਗਤਾ, ਆਪ ਕਾਰਣ ਕੀਆ। ਬਿਨਵੰਤ ਨਾਨਕ ਸੇਈ ਜਾਣੈ, ਜਿਨ ਹਰ ਰਸ ਪੀਆ। ਬਿਲਾਵਲ ਮਹਲਾ ਪੰਜਵਾਂ। ਛੰਤ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਖੀ ਆਓ ਸਖੀ ਵਸ ਆਓ ਸਖੀ, ਅਸੀਂ ਪਿਰ ਕਾ ਮੰਗਲ ਗਾਵਹਿ। ਤਜ ਮਾਨ ਸਖੀ, ਤਜ ਮਾਨ ਸਖੀ, ਮਾਤੇ ਆਪਣੇ ਪ੍ਰੀਤਮ ਪਾਵਹਿ। ਤਜ ਮਾਨ ਮੋਹ ਵਿਕਾਰ ਦੂਜਾ, ਸੇਵ ਏਕ ਨਿਰੰਜਨੋ। ਲਗ ਚਰਨ ਸਰਣ ਦਇਆਲ ਪ੍ਰੀਤਮ, ਸਗਲ ਦੁਰਤ ਬਿਖੰਡਨੋ। ਹੋਏ ਦਾਸ ਦਾਸੀ ਤਜ ਉਦਾਸੀ, ਬਹੁੜ ਬਿਧੀ ਨਾ ਧਾਵਾਂ। ਨਾਨਕ ਪਈਅੰਪੇ ਕਰੋ ਕਿਰਪਾ, ਤਾਮ ਮੰਗਲ ਗਾਵਾਂ। ਅੰਮ੍ਰਿਤ ਪ੍ਰਿਏ ਕਾ ਨਾਮ ਮੈਂ ਅੰਧੁਲੇ ਟੋਹਨੀ। ਉਹ ਚੋਹੇ ਬਹੁ ਪ੍ਰਕਾਰ ਸੁੰਦਰ ਮੋਹਨੀ। ਮੋਹਨੀ ਮਹਾ ਬਚਿੱਤਰ ਚੰਚਲ ਅਨਿਕ ਭਾਵ ਦਿਖਾਵੈ। ਹੋਏ ਢੀਠ ਮੀਠੀ ਮਨੈ ਲਾਗੇ, ਨਾਮ ਲੈਣ ਨ ਆਵੇ। ਗ੍ਰਹਿ ਬਨੈ ਤੀਰੈ ਬਰਤ ਪੂਜਾ, ਬਾਟ ਘਾਟੈ ਜੋਹਨੀ। ਨਾਨਕ ਪਈਅੰਪੈ ਦਇਆ ਧਾਰੋ, ਮੈਂ ਨਾਮ ਅੰਧਲੇ ਟੋਹਨੀ। ਮੋਹਿ ਅਨਾਥ ਪ੍ਰਿਏ ਨਾਥ, ਜਿਉ ਜਾਨੋ ਤਿਉ ਰਖੋ। ਚਤੁਰਾਏ ਮੋਹਿ ਨਾਹਿ ਰਿਝਾਵੋ, ਕਹਿ ਮੁਖੋ ਨਹਿ ਚਤੁਰ ਸੁਘਰ ਸੁਜਾਨ ਬੇਤੀ। ਮੋਹਿ ਨਿਰਗੁਣ ਗੁਣ ਨਹੀਂ, ਨਹਿ ਰੂਪ ਧੂਪ ਨਾ ਨੈਣ ਬੰਕੇ। ਜਹ ਪਾਵੇ ਤਹ ਰਖ ਤੁਹੀ। ਜੈ ਜੈ ਜਈਅੰਪੈ ਸਗਲ ਜਾ ਕੋ ਕਰੁਣਾ ਪਤ ਗਤ ਕੀਨੀ ਲਖੋ। ਨਾਨਕ ਪਈਅੰਪੈ ਸੇਵ ਸੇਵਕ, ਜਿਉ ਜਾਨੋ ਤਿਉ ਮੋਹਿ ਰਖੋ। ਮੋਹਿ ਮਛਲੀ ਤੁਮ ਨੀਰ ਤੁਝ ਬਿਨ ਕਿਉ ਸਰੈ। ਮੋਹਿ ਚਾਤ੍ਰਿਕ ਤੁਮ ਬੂੰਦ ਤ੍ਰਿਪਤੋ ਮੁਖ ਪਰੈ, ਮੁਖ ਪਰੈ। ਹਰੇ ਪਿਆਸ ਮੇਰੀ ਜੀਅ ਹੀਆ ਪ੍ਰਾਨ ਪਤੇ। ਲਾਡੀਲੇ ਲਾਡ ਲਡਾਏ ਸਭ ਮਹਿ ਮਿਲ ਹਮਾਰੀ ਹੋਏ ਗਤੈ। ਚੀਤ ਚਿਤਵੋ ਮਿਟੇ ਅੰਧਾਰੇ ਜਿਉ ਆਸ ਚਕਵੀ ਦਿਨ ਕਰੈ। ਨਾਨਕ ਪਈਅੰਪੈ ਪ੍ਰਿਅ ਸੰਗ ਮੇਲੀ ਮਛਲੀ ਨੀਰ ਨਾ ਵਿਸਰੈ। ਧੰਨ ਧੰਨ ਹਮਾਰੇ ਭਾਗ। ਘਰ ਆਇਆ ਪਿਰ ਮੇਰਾ ਸੋਹੇ ਬੰਕ ਦੁਆਰ। ਸਗਲਾ ਬਨ ਹਰਾ ਹਰ ਹਰਾ ਸੁਆਮੀ ਸੁਖ ਗਾਮੀ।
ਅਨਹਦ ਮੰਗਲ ਰਸ ਕਣਾ, ਨਵਲ ਨਵ ਤਨ ਨਾਹੁ ਬਾਲਾ। ਕਵਨ ਰਸਨਾ ਗੁਣ ਪਣਾ, ਮੇਰੀ ਸੇਜ ਸੋਹੀ ਦੇਖ ਮੋਹੀ। ਸਗਲ ਸਹਸਾ ਦੁਖ ਹਰਾ, ਨਾਨਕ ਪਈਅੰਪੈ ਮੇਰੀ ਆਸ ਪੂਰੀ। ਮਿਲੇ ਸੁਆਮੀ ਅਪਰੰਪਰਾ। ਬਿਲਾਵਲ ਮਹਲਾ ਪੰਜਵਾਂ। ਛੰਤ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ। ਸੁੰਦਰ ਸਾਂਤ ਦਇਆਲ ਪ੍ਰਭ ਸਰਬ ਸੁਖਾ ਨਿਧ ਪੀਓ। ਸੁਖ ਸਾਗਰ ਪ੍ਰਭ ਭੇਟੀਐ, ਨਾਨਕ ਸੁਖੀ ਹੋਤ ਇਹੋ ਜੀਉ। ਛੰਤ। ਸੁਖ ਸਾਗਰ ਪ੍ਰਭ ਪਾਈਐ, ਜਬ ਹੋਵੇ ਭਾਗੋ ਰਾਮ। ਮਾਨਨ ਮਾਨ ਵੰਜਾਈਐ, ਹਰ ਚਰਣੀ ਲਾਗੋ ਰਾਮ। ਛੋਡ ਸਿਆਣਪ ਚਾਤੁਰੀ, ਦੁਰਮਤ ਬੁੱਧ ਤਿਆਗੋ ਰਾਮ। ਨਾਨਕ ਪਉ ਸਰਣਾਈ ਰਾਮ, ਰਾਏ ਥਿਰ ਹੋਏ ਸੁਹਾਗੋ ਰਾਮ। ਸੋ ਪ੍ਰਭ ਤਜ ਕਤ ਲਾਗੀਐ, ਜਿਸ ਬਿਨ ਮਰ ਜਾਈਐ ਰਾਮ। ਲਾਜ ਨ ਆਵੇ ਅਗਿਆਨ ਮਤੀ, ਦੁਰਜਨ ਬਿਰਮਾਈਐ ਰਾਮ। ਪਤਿਤ ਪਾਵਨ ਪ੍ਰਭ ਤਿਆਗ ਕਰੇ, ਕਹੋ ਕਤ ਠਹਿਰਾਈਐ ਰਾਮ। ਨਾਨਕ ਭਗਤ ਭਾਉ ਕਰ ਦਇਆਲ ਕੀ, ਜੀਵਨ ਪਦ ਪਾਈਐ ਰਾਮ। ਸ਼੍ਰੀ ਗੋਪਾਲ ਨ ਉਚਰੇ, ਬਲ ਗਈਏ ਦੁਹ ਚਾਰਣ ਰਸਨਾ ਰਾਮ। ਪ੍ਰਭ ਭਗਤ ਵਛਲ ਨਹਿ ਸੇਵਹੀ, ਕਾਇਆ ਕਾਕ ਗਰਸਨਾ ਰਾਮ। ਭਰਮ ਮੋਹੀ ਦੂਖ ਨ ਜਾਣਹੀ, ਕੋਟ ਜੋਨੀ ਬਸਨਾ ਰਾਮ। ਨਾਨਕ ਬਿਨ ਹਰਿ ਅਵਰ ਜਿ ਚਾਹਨਾ, ਬਿਸ਼ਟਾ ਕ੍ਰਿਮ ਭਸਮਾ ਰਾਮ। ਲਾਏ ਬਿਰਹੋਂ ਭਗਵੰਤ ਸੰਗੇ, ਹੋਏ ਮਿਲ ਬੈਰਾਗਨ ਰਾਮ। ਚੰਦਨ ਚਿਰ ਸੁਗੰਧ ਰਸਾ, ਹਉਮੈ ਬਿਖ ਤਿਆਗਨ ਰਾਮ। ਇਤ ਊਤ ਨਹਿ ਡੋਲੀਐ, ਹਰ ਸੇਵਾ ਜਾਗਣ ਰਾਮ। ਨਾਨਕ ਜਿਨ ਪ੍ਰਭ ਪਾਇਆ ਆਪਣਾ, ਸਾ ਅਟਲ ਸੁਹਾਗਣ ਰਾਮ। ਬਿਲਾਵਲ ਮਹਲਾ ਪੰਜਵਾਂ। ਹਰ ਖੋਜੈ ਵਡਭਾਗੀਓ, ਮਿਲ ਸਾਧੂ ਸੰਗੇ ਰਾਮ। ਗੁਣ ਗੋਵਿੰਦ ਸਦ ਗਾਈਐ, ਪਾਰਬ੍ਰਹਮ ਕੈ ਰੰਗੇ ਰਾਮ। ਸੋ ਪ੍ਰਭ ਸਦ ਹੀ ਸੇਵੀਐ, ਪਾਈਐ ਫਲ ਮੰਗੇ ਰਾਮ। ਨਾਨਕ ਪ੍ਰਭ ਸਰਣਾਗਤੀ, ਜਪ ਅਨੰਦ ਤਰੰਗੇ ਰਾਮ। ਇਕ ਤਿਲ ਪ੍ਰਭੁ ਨ ਵਿਸਰੈ, ਜਿਨ ਸਭ ਕਿਛ ਦੀਨਾ ਰਾਮ। ਵਡਭਾਗੀ ਮੇਲਾਵੜਾ, ਗੁਰਮੁਖ ਹਰਿ ਚੀਨਾ ਰਾਮ। ਬਾਂਹ ਪਕੜ ਤੁਮ ਤੇ ਕਾਢਿਆ, ਕਰ ਆਪਣਾ ਲੀਨਾ ਰਾਮ। ਨਾਮ ਜਪਤ ਨਾਨਕ ਜੀਵੈ, ਸੀਤਲ ਮਨ ਸੀਨਾ ਰਾਮ।
ਕਿਆ ਗੁਣ ਤੇਰੇ ਕਹਿ ਸਕੋ ਪ੍ਰਭ ਅੰਤਰਜਾਮੀ ਰਾਮ। ਸਿਮਰ ਸਿਮਰ ਨਾਰਾਇਣ ਭਏ ਪਾਰਗ੍ਰਾਮੀ ਰਾਮ। ਗੁਣ ਗਾਵਤ ਗੋਵਿੰਦ ਕੇ ਸਭ ਇੱਛ ਪੁਜਾਮੀ ਰਾਮ। ਨਾਨਕ ਉਤਰੇ ਜਪ ਹਰਿ ਸਭ ਹੂੰ ਕਾ ਸੁਆਮੀ ਰਾਮ। ਰਸ ਭਿੰਨੀਅੜੇ ਆਪਣੇ ਰਾਮ ਸੰਗੇ ਸੇ ਲੋਇਣ ਨੀਕੇ ਰਾਮ। ਪ੍ਰਭ ਪੇਖਤ ਇੱਛਾ ਪੁੰਨਿਆ ਮਿਲ ਸਾਜਨ ਜੀ ਕੇ ਰਾਮ। ਅੰਮ੍ਰਿਤ ਰਸ ਹਰ ਪਾਇਆ ਬਿਖਿਆ ਰਸ ਫੀਕੇ ਰਾਮ। ਨਾਨਕ ਜਲ ਜਲੇ ਸਮਾਇਆ ਜੋਤੀ ਜੋਤ ਮੀਕੇ ਰਾਮ। ਬਿਲਾਵਲ ਕੀ ਵਾਰ ਮਹਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਚੌਥਾ। ਹਰਿ ਉਤਮ ਹਰਿ ਪ੍ਰਭ ਗਾਵਿਆ ਕਰ ਨਾਦ ਬਿਲਾਵਲ ਰਾਗ। ਉਪਦੇਸ ਗੁਰੂ ਸੁਣ ਮੰਨਿਆ ਧੁਰ ਮਸਤਕ ਪੂਰਾ ਭਾਗ। ਸਭ ਦਿਨਸ ਰੈਣ ਗੁਣ ਉਚਰੇ ਹਰ ਹਰ ਹਰਿ ਉਰ ਲਿਵ ਲਾਗ। ਸਭ ਤਨ ਮਨ ਹਰਿਆ ਹੋਇਆ ਮਨ ਖਿੜਿਆ ਹਰਿਆ ਬਾਗ। ਅਗਿਆਨ ਅੰਧੇਰਾ ਮਿਟ ਗਿਆ ਗੁਰ ਚਾਨਣ ਗਿਆਨ ਚਿਰਾਗ। ਜਨ ਨਾਨਕ ਜੀਵੈ ਦੇਖ ਹਰ ਇਕ ਨਿਮਖ ਘੜੀ ਮੁਖ ਲਾਗ। ਜਨ ਨਾਨਕ ਜੀਵੇ ਦੇਖ ਹਰ ਇਕ ਨਿਮਖ ਘੜੀ ਮੁਖ ਲਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।